ਪੰਜਾਬ ਸਰਕਾਰ ਵੱਲੋਂ ਮੁਫਤ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ, ਜਿਸ ਦਾ ਲਾਭ ਬਜ਼ੁਰਗ, ਬੱਚੇ ਤੇ ਜਵਾਨ ਲੈ ਰਹੇ ਹਨ ਤੇ ਹੁਣ ਤੱਕ 2,61,600 ਦੇ ਲਗਭਗ ਨਾਗਰਿਕ ਇਸ ਯੋਜਨਾ ਤਹਿਤ ਮੁਫਤ ਯੋਗ ਕਲਾਸਾਂ ਵਿੱਚ ਹਾਜ਼ਰੀ ਭਰ ਰਹੇ ਹਨ। ਸੂਬੇ 'ਚ ਹਰ ਰੋਜ਼ ਲਗਭਗ 5313 ਕਲਾਸਾਂ ਲੱਗਦੀਆਂ ਹਨ ਅਤੇ ਕਈ ਨੌਜਵਾਨਾਂ ਨੂੰ ਰੁਜ਼ਗਾਰ ਪ੍ਰਾਪਤ ਹੋਇਆ ਹੈ। ਸ਼ੁਰੂਆਤ ਤੋਂ ਲੈ ਕੇ ਹੁਣ ਤੱਕ 6 ਲੱਖ ਦੇ ਕਰੀਬ ਨਾਗਰਿਕ ਇਸ ਪ੍ਰੋਗਰਾਮ ਤੋਂ ਲਾਭ ਲੈ ਚੁੱਕੇ ਹਨ। ਯੋਗਸ਼ਾਲਾ ਜੋੜਾਂ ਦੇ ਦਰਦ, ਤਣਾਅ ਅਤੇ ਹੋਰ ਸਿਹਤ ਸਮੱਸਿਆ ਤੇ ਕਾਬੂ ਪਾਉਣ ਵਿੱਚ ਵਰਦਾਨ ਸਾਬਿਤ ਹੋ ਰਹੀ ਹੈ।
ਮੈਂ ਇਹ ਯੋਗਸ਼ਾਲਾ ਵਿੱਚ 6 ਮਹੀਨੇ ਤੋਂ ਆ ਰਹੀ ਹਾਂ। ਹੋਰ ਔਰਤਾਂ ਆਉਂਗੀਆਂ ਤੇ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਉਹਨਾਂ ਦਾ ਕੌਨਫੀਡੈਂਸ ਲੈਵਲ ਹਾਈ ਹੋਊਗਾ, ਜਿੱਦਾਂ ਕਿ ਮੇਰਾ ਵੀ ਹੋ ਰਿਹਾ ਥੋੜਾ ਥੋੜਾ। ਤੇ ਮੈਂ ਕਹਿ ਰਹੀ ਹਾਂ ਕਿ ਇਹਨੂੰ ਕੰਟੀਨਿਊ ਕੀਤਾ ਜਾਵੇ। Thank you.
ਆਪਣੇ ਮੁਹੱਲੇ ਦੇ ਪਾਰਕ 'ਚ ਜਾਂ ਕਿਤੇ ਤੁਹਾਨੂੰ ਕਾਮਨ ਪਲੇਸ ਮਿਲਦੀ ਹੈ, ਯੋਗਾ ਸਿੱਖਣਾ ਚਾਹੁੰਦੇ ਹੋ, ਤਾਂ ਪੰਜਾਬ ਸਰਕਾਰ ਵੱਲੋਂ ਅਸੀਂ ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਯੋਗਾ ਇੰਸਟ੍ਰਕਟਰ ਭੇਜਾਂ, ਜਿਹੜੇ ਕਿ ਤੁਹਾਨੂੰ ਯੋਗਾ ਸਿਖਾਉਣਗੇ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ dainik savera ਟੀਵੀ। ਧੁੰਦ ਦੇ ਨਾਲ ਨਾਲ ਜਿਹੜੇ ਹੈਗੇ ਆ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਲੋਕ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਵੀ ਅੱਗ ਦਾ ਸਹਾਰਾ ਲੈ ਰਹੇ ਆ, ਧੂਣੀ ਬਾਲ ਕੇ ਅੱਗ ਦਾ ਸਹਾਰਾ ਲੈ ਰਹੇ ਆ। ਇਸ ਟਾਈਮ ਸਾਡੇ ਨਾਲ ਬਾਈ ਜੀ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ? ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ, ਤੁਸੀਂ ਅੱਜ ਧੂਣੀ ਬਾਲ ਕੇ ਜਿਹੜਾ ਹੈਗਾ ਅੱਗ ਦਾ ਸਹਾਰਾ ਲੈ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਵੀ welcome ਕਰਦੇ ਹਾਂ, ਕਿਉਂਕਿ 14 ਤਰੀਕ ਤੋਂ ਕਾਫੀ ਠੰਡ ਪੈ ਰਹੀ ਹੈ ਜੀ। 14 ਤਰੀਕ ਤੋਂ ਜੋ ਕੋਈ ਧੁੰਦ ਦਾ ਜਿਹੜੀ ਸ਼ੁਰੂਆਤ ਆ 14 ਤਰੀਕ ਤੋਂ ਹੋਈ ਸੀ, ਕਾਫੀ ਧੁੰਦ ਪੈ ਰਹੀ ਆ। ਉਸ ਤੋਂ ਬਾਅਦ ਅੱਜ ਵੀ ਕਾਫੀ ਠੰਡ ਆ, ਜੋ ਕਿ ਅੱਗ ਦਾ ਸਹਾਰਾ ਲੈ ਕੇ ਅਸੀਂ ਬੈਠੇ ਆ, ਜੋ ਕਿ ਕੰਮਕਾਰ ਆ ਬੜੇ ਠੱਪ ਆ ਅੱਜ। ਤੇ ਸਭ ਤੋਂ ਵੱਡੀ ਗੱਲ ਜੀ, ਜੋ ਟ੍ਰੈਫਿਕ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਇਹਦਾ ਧੁੰਦ ਦਾ, ਐਕਸੀਡੈਂਟ ਦੇ ਕਾਫੀ ਹਾਦਸੇ ਹੁੰਦੇ ਆ। ਪਰ ਧੁੰਦ ਪੈਣੀ ਵੀ ਜ਼ਰੂਰੀ ਆ ਫਸਲ ਲਈ ਜੀ, ਸਾਰੀਆਂ ਗੱਲਾਂ ਦੇਖਣੀਆਂ ਪੈਂਦੀਆਂ, ਲੇਕਿਨ ਗਰੀਬ ਇਨਸਾਨ ਦੇ ਵਾਸਤੇ ਬਹੁਤ ਔਖਾ, ਕਿਉਂਕਿ ਕੰਮਕਾਰ ਰੁਕ ਜਾਂਦੇ ਆ, ਕੰਮਕਾਰ ਠੱਪ ਹੋ ਜਾਂਦੇ ਆ ਜੀ। ਹਾਂਜੀ।
ਧੁੰਦ ਨੂੰ ਲੈ ਕੇ ਮਿਲ ਕੇ ਆਮ ਲੋਕਾਂ ਨੂੰ ਵੀ ਕੀ ਅਪੀਲ ਕਰਨਾ ਚਾਹੋਗੇ ਵੀ ਹੌਲੀ ਚੱਲੋ ਜਾਂ ਕਿਸ ਤਰ੍ਹਾਂ?
ਮੈਂ ਇਹੀ ਬੇਨਤੀ ਕਰੂੰਗਾ ਹੱਥ ਜੋੜ ਕੇ ਸਾਰਿਆਂ ਨੂੰ ਕਿ ਜੋ ਆਪਾਂ ਡਰਾਈਵ ਕਰ ਰਹੇ ਆ, ਉਹਨੂੰ ਬੜੀ ਸਾਵਧਾਨੀ ਨਾਲ, ਬਹੁਤ ਸਲੋ ਅਤੇ ਟਿੱਪਰ ਲਾਈਟ ਹਮੇਸ਼ਾ ਹੀ ਯੂਜ਼ ਕਰੋ ਧੁੰਦ ਦੇ ਵਿੱਚ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ। ਜਲਦਬਾਜ਼ੀ ਵਿੱਚ ਕੋਈ ਫਾਇਦਾ ਨਹੀਂ ਹੈ।
ਬਿਲਕੁਲ ਬਿਲਕੁਲ।
ਹਾਂਜੀ, ਮੈਂ
ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ, ਵੀਰ ਸਾਡੇ ਨਾਲ ਮੌਜੂਦ ਹੈ। ਕੀ ਕਹਿਣਾ ਚਾਹੋਗੇ, ਠੰਡ ਬਹੁਤ ਜ਼ਿਆਦਾ ਹੈਗੀ, ਅੱਜ ਤੁਸੀਂ ਜਿਹੜਾ ਹੈਗਾ ਧੂਣੀ ਬਾਲ ਕੇ ਸਹਾਰਾ ਲੈ ਰਹੇ ਹੋ ਅੱਗ ਦਾ?
ਅਸੀਂ ਜੀ ਪਤਾ ਕੀ ਗੱਲ ਹੈ ਜੀ, ਅਸੀਂ ਸਵੇਰ ਮਤਲਬ ਕੇ 8 ਵਜੇ ਦੁਕਾਨ ਖੋਲ੍ਹ ਲੈਂਦੇ ਜੀ। ਸਾਡੀ ਵਰਕਸ਼ਾਪ ਆ ਮੋਟਰਸਾਈਕਲਾਂ ਦਾ ਜੀ।
ਬਿਲਕੁਲ ਜੀ।
ਅਸੀਂ ਇਹ ਦੇਖਦੇ ਹਾਂ ਵੀ ਚਲ ਅੱਗ ਮਚਾ ਲੈਂਦੇ ਹਾਂ, ਕੋਈ ਰਾਹ ਜਿਹੜਾ ਜਾਂਦਾ ਹੈਗਾ ਵਹੀਕਲ ਤੇ ਹੱਥ ਸੇਕ ਲੈਂਦਾ ਜੀ। ਕਿਉਂ ਠੰਡ ਬਹੁਤ ਜ਼ਿਆਦਾ ਹੈ, ਇੱਕ ਧੁੰਦ ਪੈਣੇ ਕਰਕੇ ਸਾਡੇ ਸਾਹਮਣੇ ਮਤਲਬ ਕਿ ਇੱਥੇ ਟ੍ਰੈਫਿਕ ਜਾਮ ਹੋ ਜਾਂਦਾ ਜੀ। ਤੇ ਲੋਕ ਬਹੁਤ ਪਰੇਸ਼ਾਨ ਠੰਡ ਦੇ ਪਾਲੇ, ਜਿਹੜੇ ਵਹੀਕਲ ਜਾਂਦੇ ਆ, ਮੋਟਰਸਾਈਕਲ, ਬਾਈਕ ਤੇ ਕੋਈ ਵੀ ਜਾਂਦਾ ਜੀ, ਉਹ ਬਹੁਤ ਪਰੇਸ਼ਾਨ ਹੁੰਦਾ ਜੀ।
ਬਿਲਕੁਲ ਬਿਲਕੁਲ।
ਅਸੀਂ ਇਹਦੇ ਕਰਕੇ ਅੱਗ ਮਚਾ ਲੈਂਦੇ ਆ ਵੀ ਕੋਈ ਭੈਣ ਭਰਾ, ਕੋਈ ਲੇਡੀਜ਼ ਹੁੰਦੀ ਆ, ਨਾਲ ਬੱਚੇ ਹੁੰਦੇ ਆ, ਉਹ ਹੱਥ ਸੇਕ ਲੈਂਦੇ ਆ ਜੀ।
ਬਿਲਕੁਲ ਜੀ।
ਹਾਂਜੀ, ਇਹਦੇ ਕਰਕੇ ਅਸੀਂ ਨਾ ਜੀ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਜੀ। ਤੇ ਠੰਡ ਪੈਣੇ ਕਰਕੇ ਅਸੀਂ ਮਿਲ ਕੇ ਸੜਕੇ ਸਿੱਧੇ ਹੀ ਆ ਜਾਂਦੇ ਆ, ਦੁਕਾਨ ਖੋਲ ਲੈਂਦੇ ਆ ਵੀ ਲੋਕਾਂ ਨੂੰ ਮਿਲ ਕੇ ਦਿੱਕਤ ਨਾ ਆਵੇ।
ਬਿਲਕੁਲ ਬਿਲਕੁਲ।
ਧੰਨਵਾਦ।
ਵੀਰ ਜੀ, ਧੁੰਦ ਬਹੁਤ ਜ਼ਿਆਦਾ ਹੈ, ਇਸ ਕਰਕੇ ਤੁਸੀਂ ਅੱਗ ਦਾ ਸਹਾਰਾ ਲੈ ਰਹੇ ਹੋ, ਕੀ ਕਹਿਣਾ ਚਾਹੋਗੇ?
ਵੀ ਅੱਗ ਦਾ ਸਹਾਰਾ ਲੈ ਰਹੀ, ਕੰਮ 5-7 ਦਿਨਾਂ ਤੋਂ ਬੰਦ ਹੈ ਜੀ। ਠੀਕ ਹੈ, ਠੰਡ ਬਹੁਤ ਆ, ਵੀ ਅੱਗ ਬਚਾ ਕੇ ਸਵੇਰ ਤੋਂ ਲਾ ਕੇ ਸ਼ਾਮ ਤੱਕ ਬੈਠ ਰਹੇ ਨੇ ਇੱਥੇ। ਜੇ ਕੋਈ ਆ ਜੇ ਕੰਮ ਕਰ ਲਈਦਾ, ਨਹੀਂ ਕੰਮ ਦਾ ਬਹੁਤ ਬੁਰਾ ਹਾਲ ਹੈ ਜੀ ਇੱਥੇ।
ਬਿਲਕੁਲ, ਧੁੰਦ ਕਾਰਨ ਕਿ ਦਿਖਾਈ ਵੀ ਨਹੀਂ ਦਿੰਦਾ ਹੋਣਾ।
ਨਾ ਹੀ ਨਾ, ਦਿਖਾਈ ਨਹੀਂ ਦਿੰਦਾ। ਆਹ ਵੇਖ ਲਓ ਵੀ ਆਹ ਬੰਨ ਕੇ ਵੀ ਹੁਣ ਹੱਥ ਦਸਤਾਨੇ ਪਾ ਕੇ ਘਰ ਤੋਂ ਇੱਥੇ ਤੱਕ ਹੀ ਆਈਦਾ ਜੀ।
ਬਿਲਕੁਲ ਬਿਲਕੁਲ, ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਧੁੰਦ ਕਾਰਨ ਬਹੁਤ ਜ਼ਿਆਦਾ। ਆਹ ਸੂਏ ਤੋਂ ਗਾਂਹ ਤਾਂ ਕੁਝ ਦਿਖਦਾ ਹੀ ਨਹੀਂ ਜੀ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ dainik savera ਟੀਵੀ। ਧੁੰਦ ਦੇ ਨਾਲ ਨਾਲ ਜਿਹੜੇ ਹੈਗੇ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਲੋਕ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਵੀ ਅੱਗ ਦਾ ਸਹਾਰਾ ਲੈ ਰਹੇ ਆ, ਧੂਣੀ ਬਾਲ ਕੇ ਅੱਗ ਦਾ ਸਹਾਰਾ ਲੈ ਰਹੇ ਆ। ਇਸ ਟਾਈਮ ਸਾਡੇ ਨਾਲ ਬਾਈ ਜੀ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ, ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ, ਤੁਸੀਂ ਅੱਜ ਧੂਣੀ ਬਾਲ ਕੇ ਜਿਹੜਾ ਹੈਗਾ ਅੱਗ ਦਾ ਸਹਾਰਾ ਲੈ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ welcome ਕਰਦੇ ਹਾਂ। ਕਿਉਂਕਿ 14 ਤਰੀਕ ਤੋਂ ਕਾਫੀ ਠੰਡ ਪੈ ਰਹੀ ਹੈ ਜੀ। 14 ਤਰੀਕ ਤੋਂ ਜੋ ਕੋਈ ਧੁੰਦ ਆ, ਜਿਹੜੀ ਸ਼ੁਰੂਆਤ ਆ 14 ਤਰੀਕ ਤੋਂ ਹੋਈ ਸੀ, ਕਾਫੀ ਧੁੰਦ ਪੈ ਰਹੀ ਆ। ਉਸ ਤੋਂ ਬਾਅਦ ਅੱਜ ਵੀ ਕਾਫੀ ਠੰਡ ਆ, ਜੋ ਕਿ ਅੱਗ ਦਾ ਸਹਾਰਾ ਲੈ ਕੇ ਅਸੀਂ ਬੈਠੇ ਆ, ਜੋ ਕਿ ਕੰਮਕਾਰ ਆ ਬੜੇ ਠੱਪ ਆ ਅੱਜ। ਤੇ ਸਭ ਤੋਂ ਵੱਡੀ ਗੱਲ ਜੀ, ਜੋ ਟ੍ਰੈਫਿਕ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਇਹਦਾ ਧੁੰਦ ਦਾ, ਐਕਸੀਡੈਂਟ ਦੇ ਕਾਫੀ ਹਾਦਸੇ ਹੁੰਦੇ ਆ। ਪਰ ਧੁੰਦ ਪੈਣੀ ਵੀ ਜ਼ਰੂਰੀ ਆ ਫਸਲ ਲਈ ਜੀ, ਸਾਰੀਆਂ ਗੱਲਾਂ ਦੇਖਣੀਆਂ ਪੈਂਦੀਆਂ, ਲੇਕਿਨ ਗਰੀਬ ਇਨਸਾਨ ਦੇ ਵਾਸਤੇ ਬਹੁਤ ਔਖਾ, ਕਿਉਂਕਿ ਕੰਮਕਾਰ ਰੁਕ ਜਾਂਦੇ ਆ, ਕੰਮਕਾਰ ਠੱਪ ਹੋ ਜਾਂਦੇ ਆ ਜੀ। ਹਾਂਜੀ।
ਧੁੰਦ ਨੂੰ ਲੈ ਕੇ ਮਿਲ ਕੇ ਆਮ ਲੋਕਾਂ ਨੂੰ ਵੀ ਕੀ ਅਪੀਲ ਕਰਨਾ ਚਾਹੋਗੇ ਵੀ ਹੌਲੀ ਚੱਲੋ ਜਾਂ ਕਿਸ ਤਰ੍ਹਾਂ?
ਮੈਂ ਇਹੀ ਬੇਨਤੀ ਕਰੂੰਗਾ ਹੱਥ ਜੋੜ ਕੇ ਸਾਰਿਆਂ ਨੂੰ ਕਿ ਜੋ ਆਪਾਂ ਡਰਾਈਵ ਕਰ ਰਹੇ ਆ, ਉਹਨੂੰ ਬੜੀ ਸਾਵਧਾਨੀ ਨਾਲ, ਬਹੁਤ ਸਲੋ ਅਤੇ ਟਿੱਪਰ ਲਾਈਟ ਹਮੇਸ਼ਾ ਹੀ ਯੂਜ਼ ਕਰੋ ਧੁੰਦ ਦੇ ਵਿੱਚ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ। ਜਲਦਬਾਜ਼ੀ ਵਿੱਚ ਕੋਈ ਫਾਇਦਾ ਨਹੀਂ ਹੈ।
ਬਿਲਕੁਲ ਬਿਲਕੁਲ।
ਹਾਂਜੀ, ਮੈਂ
ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ, ਵੀਰ ਸਾਡੇ ਨਾਲ ਮੌਜੂਦ ਹੈ। ਕੀ ਕਹਿਣਾ ਚਾਹੋਗੇ, ਠੰਡ ਬਹੁਤ ਜ਼ਿਆਦਾ ਹੈਗੀ, ਅੱਜ ਤੁਸੀਂ ਜਿਹੜਾ ਹੈਗਾ ਧੂਣੀ ਬਾਲ ਕੇ ਸਹਾਰਾ ਲੈ ਰਹੇ ਹੋ ਅੱਗ ਦਾ?
ਅਸੀਂ ਜੀ ਪਤਾ ਕੀ ਗੱਲ ਹੈ ਜੀ, ਅਸੀਂ ਸਵੇਰ ਮਤਲਬ ਕੇ 8 ਵਜੇ ਦੁਕਾਨ ਖੋਲ ਲੈਂਦੇ ਜੀ। ਸਾਡੀ ਵਰਕਸ਼ਾਪ ਆ ਮੋਟਰਸਾਈਕਲਾਂ ਦਾ ਜੀ।
ਬਿਲਕੁਲ ਜੀ।
ਅਸੀਂ ਇਹ ਦੇਖਦੇ ਹਾਂ ਵੀ ਚਲ ਅੱਗ ਮਚਾ ਲੈਂਦੇ ਹਾਂ, ਕੋਈ ਰਾਹ ਜਿਹੜਾ ਜਾਂਦਾ ਹੈਗਾ ਵਹੀਕਲ ਤੇ ਹੱਥ ਸੇਕ ਲੈਂਦਾ ਜੀ। ਕਿਉਂ ਠੰਡ ਬਹੁਤ ਜ਼ਿਆਦਾ ਹੈ, ਇੱਕ ਧੁੰਦ ਪੈਣੇ ਕਰਕੇ ਸਾਡੇ ਸਾਹਮਣੇ ਮਤਲਬ ਕਿ ਇੱਥੇ ਟ੍ਰੈਫਿਕ ਜਾਮ ਹੋ ਜਾਂਦਾ ਜੀ।
ਤੇ ਲੋਕ ਬਹੁਤ ਪਰੇਸ਼ਾਨ ਠੰਡ ਦੇ ਪਾਲੇ, ਜਿਹੜੇ ਵਹੀਕਲ ਜਾਂਦੇ ਆ, ਮੋਟਰਸਾਈਕਲ, ਬਾਈਕ ਤੇ ਕੋਈ ਵੀ ਜਾਂਦਾ ਜੀ, ਉਹ ਬਹੁਤ ਪਰੇਸ਼ਾਨ ਹੁੰਦਾ ਜੀ।
ਬਿਲਕੁਲ ਬਿਲਕੁਲ।
ਅਸੀਂ ਇਹਦੇ ਕਰਕੇ ਅੱਗ ਮਚਾ ਲੈਂਦੇ ਆ ਵੀ ਕੋਈ ਭੈਣ ਭਰਾ, ਕੋਈ ਲੇਡੀਜ਼ ਹੁੰਦੀ ਆ, ਨਾਲ ਬੱਚੇ ਹੁੰਦੇ ਆ, ਉਹ ਹੱਥ ਸੇਕ ਲੈਂਦੇ ਆ ਜੀ।
ਬਿਲਕੁਲ ਜੀ।
ਹਾਂਜੀ, ਇਹਦੇ ਕਰਕੇ ਅਸੀਂ ਨਾ ਜੀ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਤੇ ਠੰਡ ਪੈਣੇ ਕਰਕੇ ਅਸੀਂ ਮਿਲ ਕੇ ਸੜਕੇ ਸਿੱਧੇ ਹੀ ਆ ਜਾਂਦੇ ਆ, ਦੁਕਾਨ ਖੋਲ ਲੈਂਦੇ ਆ ਵੀ ਲੋਕਾਂ ਨੂੰ ਮਿਲ ਕੇ ਦਿੱਕਤ ਨਾ ਆਵੇ।
ਬਿਲਕੁਲ ਬਿਲਕੁਲ।
ਧੰਨਵਾਦ।
ਵੀਰ ਜੀ, ਧੁੰਦ ਬਹੁਤ ਜ਼ਿਆਦਾ ਹੈ, ਇਸ ਕਰਕੇ ਤੁਸੀਂ ਅੱਗ ਦਾ ਸਹਾਰਾ ਲੈ ਰਹੇ ਹੋ, ਕੀ ਕਹਿਣਾ ਚਾਹੋਗੇ?
ਵੀ ਅੱਗ ਦਾ ਸਹਾਰਾ ਲੈ ਰਹੀ, ਕੰਮ 5-7 ਦਿਨਾਂ ਤੋਂ ਬੰਦ ਹੈ ਜੀ। ਠੀਕ ਹੈ, ਠੰਡ ਬਹੁਤ ਆ ਵੀ ਅੱਗ ਬਚਾ ਕੇ ਸਵੇਰ ਤੋਂ ਲਾ ਕੇ ਸ਼ਾਮ ਤੱਕ ਬੈਠ ਰਹੇ ਨੇ ਇੱਥੇ। ਜੇ ਕੋਈ ਆ ਜੇ ਕੰਮ ਕਰ ਲਈਦਾ, ਨਹੀਂ ਕੰਮ ਦਾ ਬਹੁਤ ਬੁਰਾ ਹਾਲ ਹੈ ਜੀ ਇੱਥੇ।
ਬਿਲਕੁਲ, ਧੁੰਦ ਕਾਰਨ ਕਿ ਦਿਖਾਈ ਵੀ ਨਹੀਂ ਦਿੰਦਾ ਹੋਣਾ।
ਨਾ ਹੀ ਨਾ, ਦਿਖਾਈ ਨਹੀਂ ਦਿੰਦਾ। ਆਹ ਵੇਖ ਲਓ ਵੀ ਆਹ ਬੰਨ ਕੇ ਵੀ ਹੁਣ ਹੱਥ ਦਸਤਾਨੇ ਪਾ ਕੇ ਘਰ ਤੋਂ ਇੱਥੇ ਤੱਕ ਹੀ ਆਈਦਾ ਜੀ।
ਬਿਲਕੁਲ ਬਿਲਕੁਲ, ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਧੁੰਦ ਕਾਰਨ ਬਹੁਤ ਜ਼ਿਆਦਾ। ਆਹ ਸੂਏ ਤੋਂ ਗਾਂਹ ਤਾਂ ਕੁਝ ਦਿਖਦਾ ਹੀ ਨਹੀਂ ਜੀ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ dainik savera ਟੀਵੀ। ਧੁੰਦ ਦੇ ਨਾਲ ਨਾਲ ਜਿਹੜੇ ਹੈਗੇ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਲੋਕ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਵੀ ਅੱਗ ਦਾ ਸਹਾਰਾ ਲੈ ਰਹੇ ਆ, ਧੂਣੀ ਬਾਲ ਕੇ ਅੱਗ ਦਾ ਸਹਾਰਾ ਲੈ ਰਹੇ ਆ। ਇਸ ਟਾਈਮ ਸਾਡੇ ਨਾਲ ਬਾਈ ਜੀ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ, ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ, ਤੁਸੀਂ ਤਾਂ ਅੱਜ ਧੂਣੀ ਬਾਲ ਕੇ ਜਿਹੜਾ ਹੈਗਾ ਅੱਗ ਦਾ ਸਹਾਰਾ ਲੈ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ welcome ਕਰਦੇ ਹਾਂ। ਕਿਉਂਕਿ 14 ਤਰੀਕ ਤੋਂ ਕਾਫੀ ਠੰਡ ਪੈ ਰਹੀ ਹੈ ਜੀ। 14 ਤਰੀਕ ਤੋਂ ਜੋ ਕੋਈ ਧੁੰਦ ਆ, ਜਿਹੜੀ ਸ਼ੁਰੂਆਤ ਆ 14 ਤਰੀਕ ਤੋਂ ਹੋਈ ਸੀ, ਕਾਫੀ ਧੁੰਦ ਪੈ ਰਹੀ ਆ। ਉਸ ਤੋਂ ਬਾਅਦ ਅੱਜ ਵੀ ਕਾਫੀ ਠੰਡ ਆ, ਜੋ ਕਿ ਅੱਗ ਦਾ ਸਹਾਰਾ ਲੈ ਕੇ ਅਸੀਂ ਬੈਠੇ ਆ, ਜੋ ਕਿ ਕੰਮਕਾਰ ਆ ਬੜੇ ਠੱਪ ਆ ਅੱਜ। ਤੇ ਸਭ ਤੋਂ ਵੱਡੀ ਗੱਲ ਜੀ, ਜੋ ਟ੍ਰੈਫਿਕ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਇਹਦਾ ਧੁੰਦ ਦਾ, ਐਕਸੀਡੈਂਟ ਦੇ ਕਾਫੀ ਹਾਦਸੇ ਹੁੰਦੇ ਆ। ਪਰ ਧੁੰਦ ਪੈਣੀ ਵੀ ਜ਼ਰੂਰੀ ਆ ਫਸਲ ਲਈ ਜੀ, ਸਾਰੀਆਂ ਗੱਲਾਂ ਦੇਖਣੀਆਂ ਪੈਂਦੀਆਂ, ਲੇਕਿਨ ਗਰੀਬ ਇਨਸਾਨ ਦੇ ਵਾਸਤੇ ਬਹੁਤ ਔਖਾ, ਕਿਉਂਕਿ ਕੰਮਕਾਰ ਰੁਕ ਜਾਂਦੇ ਆ, ਕੰਮਕਾਰ ਠੱਪ ਹੋ ਜਾਂਦੇ ਆ ਜੀ। ਹਾਂਜੀ।
ਧੁੰਦ ਨੂੰ ਲੈ ਕੇ ਮਿਲ ਕੇ ਆਮ ਲੋਕਾਂ ਨੂੰ ਵੀ ਕੀ ਅਪੀਲ ਕਰਨਾ ਚਾਹੋਗੇ ਵੀ ਹੌਲੀ ਚੱਲੋ ਜਾਂ ਕਿਸ ਤਰ੍ਹਾਂ?
ਮੈਂ ਇਹੀ ਬੇਨਤੀ ਕਰੂੰਗਾ ਹੱਥ ਜੋੜ ਕੇ ਸਾਰਿਆਂ ਨੂੰ ਕਿ ਜੋ ਆਪਾਂ ਡਰਾਈਵ ਕਰ ਰਹੇ ਆ, ਉਹਨੂੰ ਬੜੀ ਸਾਵਧਾਨੀ ਨਾਲ, ਬਹੁਤ ਸਲੋ ਅਤੇ ਡਿੱਪਰ ਲਾਈਟ ਹਮੇਸ਼ਾ ਹੀ ਯੂਜ਼ ਕਰੋ ਧੁੰਦ ਦੇ ਵਿੱਚ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ। ਜਲਦਬਾਜ਼ੀ ਵਿੱਚ ਕੋਈ ਫਾਇਦਾ ਨਹੀਂ ਹੈ।
ਬਿਲਕੁਲ ਬਿਲਕੁਲ।
ਹਾਂਜੀ, ਮੈਂ
ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ, ਵੀਰ ਸਾਡੇ ਨਾਲ ਮੌਜੂਦ ਹੈ। ਕੀ ਕਹਿਣਾ ਚਾਹੋਗੇ, ਠੰਡ ਬਹੁਤ ਜ਼ਿਆਦਾ ਹੈ ਕਿ ਅੱਜ ਤੁਸੀਂ ਜਿਹੜਾ ਹੈਗਾ ਧੂਣੀ ਬਾਲ ਕੇ ਸਹਾਰਾ ਲੈ ਰਹੇ ਹੋ ਅੱਗ ਦਾ?
ਅਸੀਂ ਜੀ ਪਤਾ ਕੀ ਗੱਲ ਹੈ ਜੀ, ਅਸੀਂ ਸਵੇਰ ਮਲ ਕੇ 8 ਵਜੇ ਦੁਕਾਨ ਖੋਲ ਲੈਂਦੇ ਜੀ, ਸਾਡੀ ਵਰਕਸ਼ਾਪ ਆ ਮੋਟਰਸਾਈਕਲਾਂ ਦਾ ਜੀ।
ਬਿਲਕੁਲ ਜੀ।
ਅਸੀਂ ਇਹ ਦੇਖਦੇ ਹਾਂ ਵੀ ਚਲ ਅੱਗ ਮਚਾ ਲੈਂਦੇ ਆ, ਕੋਈ ਰਾਹ ਜਿਹੜਾ ਜਾਂਦਾ ਹੈਗਾ ਵਹੀਕਲ ਤੇ ਹੱਥ ਸੇਕ ਲੈਂਦਾ ਜੀ, ਕਿਉਂ ਠੰਡ ਬਹੁਤ ਜ਼ਿਆਦਾ ਹੈ। ਇੱਕ ਧੁੰਦ ਪੈਣੇ ਕਰਕੇ ਸਾਡੇ ਸਾਹਮਣੇ ਮਿਲ ਕੇ ਇੱਥੇ ਟ੍ਰੈਫਿਕ ਜਾਮ ਹੋ ਜਾਂਦਾ ਜੀ, ਤੇ ਲੋਕ ਬਹੁਤ ਪਰੇਸ਼ਾਨ ਠੰਡ ਦੇ ਪਾਲੇ, ਜਿਹੜੇ ਵਹੀਕਲ ਜਾਂਦੇ ਆ, ਮੋਟਰਸਾਈਕਲ, ਬਾਈਕ ਤੇ ਕੋਈ ਵੀ ਜਾਂਦਾ ਜੀ, ਉਹ ਬਹੁਤ ਪਰੇਸ਼ਾਨ ਹੁੰਦਾ ਜੀ।
ਬਿਲਕੁਲ ਬਿਲਕੁਲ।
ਅਸੀਂ ਇਹਦੇ ਕਰਕੇ ਅੱਗ ਮਚਾ ਲੈਂਦੇ ਆ ਵੀ ਕੋਈ ਭੈਣ ਭਰਾ, ਕੋਈ ਲੇਡੀਜ਼ ਹੁੰਦੀ ਆ, ਨਾਲ ਬੱਚੇ ਹੁੰਦੇ ਆ, ਉਹ ਹੱਥ ਸੇਕ ਲੈਂਦੇ ਆ ਜੀ।
ਬਿਲਕੁਲ ਜੀ।
ਹਾਂਜੀ, ਇਹਦੇ ਕਰਕੇ ਅਸੀਂ ਨਾ ਜੀ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਤੇ ਠੰਡ ਪੈਣੇ ਕਰਕੇ ਅਸੀਂ ਮਿਲ ਕੇ ਸੜਕੇ ਸਿੱਧੇ ਹੀ ਆ ਜਾਂਦੇ ਆ, ਦੁਕਾਨ ਖੋਲ ਲੈਂਦੇ ਆ ਵੀ ਲੋਕਾਂ ਨੂੰ ਮਿਲ ਕੇ ਦਿੱਕਤ ਨਾ ਆਵੇ।
ਬਿਲਕੁਲ ਬਿਲਕੁਲ।
ਧੰਨਵਾਦ।
ਵੀਰ ਜੀ, ਧੁੰਦ ਬਹੁਤ ਜ਼ਿਆਦਾ ਹੈ, ਇਸ ਕਰਕੇ ਤੁਸੀਂ ਅੱਗ ਦਾ ਸਹਾਰਾ ਲੈ ਰਹੇ ਹੋ, ਕੀ ਕਹਿਣਾ ਚਾਹੋਗੇ?
ਵੀ ਅੱਗ ਦਾ ਸਹਾਰਾ ਲੈ ਰਹੀ, ਕੰਮ 5-7 ਦਿਨਾਂ ਤੋਂ ਬੰਦ ਹੈ ਜੀ।
ਠੀਕ ਹੈ, ਠੰਡ ਬਹੁਤ ਆ ਵੀ ਅੱਗ ਬਚਾ ਕੇ ਸਵੇਰ ਤੋਂ ਲਾ ਕੇ ਸ਼ਾਮ ਤੱਕ ਬੈਠ ਰਹੇ ਨੇ ਇੱਥੇ। ਜੇ ਕੋਈ ਆ ਜੇ ਕੰਮ ਕਰ ਲਈਦਾ, ਨਹੀਂ ਕੰਮ ਦਾ ਬਹੁਤ ਬੁਰਾ ਹਾਲ ਹੈ ਜੀ ਇੱਥੇ।
ਬਿਲਕੁਲ, ਧੁੰਦ ਕਾਰਨ ਕਿ ਦਿਖਾਈ ਵੀ ਨਹੀਂ ਦਿੰਦਾ ਹੋਣਾ।
ਨਾ ਹੀ ਨਾ, ਦਿਖਾਈ ਨਹੀਂ ਦਿੰਦਾ। ਆਹ ਵੇਖ ਲਓ ਵੀ ਆਹ ਬੰਨ ਕੇ ਵੀ ਹੁਣ ਹੱਥ ਦਸਤਾਨੇ ਪਾ ਕੇ ਘਰ ਤੋਂ ਇੱਥੇ ਤੱਕ ਹੀ ਆਈਦਾ ਜੀ।
ਬਿਲਕੁਲ ਬਿਲਕੁਲ, ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਧੁੰਦ ਕਾਰਨ ਬਹੁਤ ਜ਼ਿਆਦਾ। ਆਹ ਸੂਏ ਤੋਂ ਗਾਂਹ ਤਾਂ ਕੁਝ ਦਿਖਦਾ ਹੀ ਨਹੀਂ ਜੀ।